ਕਰਤਾ ਚਾਹਤੀ ਮਾਨ ਸਾਹਿਬ ਦੇ ਭੱਤੀ ਤੋਂ ਕੀਤੀ ਹੈ ਤੁਹਾਡੇ ਨੂੰ ਅੱਜ ਹਲਕਾ ਕਰਕੇ ਜੜ ਕਿੰਨਾਂ ਬਰਕਰਾਰ ਨਾਂ ਬੰਦ ਕਰ ਲਈ ਪਿਛੋਕੀ ਜੀ ਮੀਟਿੰਗ ਦਾ ਜੁੜੇ ਸਿੱਟਾ ਆ ਗਿਆ ਕਿ ਕਿਸ ਤਰ੍ਹਾਂ ਦੀ ਪ੍ਰਕਿਰਿਆ ਚੱਲਣੀ ਹੈ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਆ ਦੇਖੋ ਜੀ ਜ਼ਿਲ੍ਹੇ ਵਾਈਜ਼ ਸਾਰੇ ਪੰਜਾਬ ਚ ਪ੍ਰੋਗਰਾਮ ਬੜੇ ਆ ਤੇ ਜਿਹੜੇ ਲੋਕ ਅਕਾਲ ਤਖਤ ਨੂੰ ਮੰਨਣ ਵਾਲੇ ਆ ਜਾਂ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਮਾਨ ਮਰਜ਼ਾ ਕਨੂੰ ਠਿਸਕ ਚਾਈ ਆ ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜਹਵਰ ਸਾਹਿਬ ਨੇ ਕੌਮ ਨੂੰ ਇਕੱਠਾ ਕਰ ਲਈ ਇੱਕ ਹੁਕਮ ਦਿੱਤਾ ਸੀ 2 ਦਸੰਬਰ ਨੂੰ ਪੰਜਾਬ ਦੇ ਤੇ ਕੌਮ ਦੇ ਭਲੇ ਚ ਤੇ ਸੀਗਾ ਵੀ ਸਿਰ ਨਵਾ ਕੇ ਉਹਨਾਂ ਦਾ ਹੁਕਮ ਮੰਨ ਲਿਆ ਜਾਂਦਾ ਪਰ ਉਹ ਹੁਕਮ ਮੰਨਣ ਦੀ ਬਜਾਏ ਉਹਨਾਂ ਨੇ ਗੁੱਸਾ ਪ੍ਰਗਟ ਕੀਤਾ ਔਰ ਅਕਾਲ ਤਖਤ ਦੇ ਜਹਵਰ ਮੈਂ ਜਿਹੜੀ ਕਮੇਟੀ ਬਣਾਈ ਸੀ ਸੱਤ ਮੈਂਬਰੀ ਤੇ ਆਪਣੇ ਆਪਣੇ ਸਾਰੇ ਕਾਲੀ ਦਲਾਂ ਦਾ ਭੋਗ ਕਾਓ ਸਾਰੇ ਇਕੱਠੇ ਹੋਏ ਸੱਤ ਮੈਂਬਰੀ ਭਰਤੀ ਕਰੇ ਅਕਾਲੀ ਦਲ ਤਗੜਾ ਹੋਵੇ ਔਰ ਜਿਹਦਾ ਪੰਜਾਬ ਨੂੰ ਫਾਇਦਾ ਹੋਊਗਾ ਪਰ ਉਹ ਜ਼ਥੇਦਾਰ ਜੀ ਦਾ ਹੁਕਮ ਮੰਨਣ ਕੋ ਸਾਰਿਆਂ ਨੇ ਇਹਨਾਂ ਨੇ ਬਾਦਲਾਂ ਕੰਪਨੀ ਨੇ ਸਾਰਿਆਂ ਨੇ ਡਿਨਾਈ ਕੀਤਾ ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਕਾਲ ਤੱਕ ਦੇ ਜ਼ਥੇਦਾਰਾਂ ਨੂੰ ਬਦਲਿਆ ਜਿਸ ਤਰ੍ਹਾਂ ਨਵੇਂ ਜ਼ਥੇਦਾਰ ਦੀ ਨਿਯੁਕਤੀ ਕੀਤੀ ਆ ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਤਾਜ ਪੋਸ਼ੀ ਜਾਂ ਉਹਨਾਂ ਦੀ ਰਸਮ ਜਿਹੜੀ ਆ ਉਹ ਹੋਈ ਆ ਉਹਦੇ ਤੋਂ ਸਾਰੀ ਕੌਮ ਦੇ ਵਿੱਚ ਬਹੁਤ ਰੋਸ ਜਾਗਿਆ ਜਿਹਦੇ ਸਾਰਿਆਂ ਧਾਰਮਿਕ ਲੋਕਾਂ ਨੇ ਵਿਰੋਧ ਕੀਤਾ ਦੰਦਨੀ ਤਖਸਾਲ ਨੇ ਉਹਦਾ ਵਿਰੋਧ ਕੀਤਾ ਜਿੰਨੀਆਂ ਨਿਹੰਗ ਜਥੇਬੰਦੀਆਂ ਨੇ ਬਾਬਾ ਬਲਬੀਰ ਸਿੰਘ ਹੋਰੀਆਂ ਬਾਬਾ ਦਾਤਾਰ ਸਿੰਘ ਬੀਜੀ ਚੰਗੀ ਜਿਹੜੇ ਨੇ ਜਾਂ ਬਦਾ ਹਰੀਆਂ ਵਿਲਾ ਵਾਲੇ ਦੇ ਕਰਨਾਗੱਲ ਵਾਲੇ ਨੇ ਬਾਬਾ ਜੋਗਾ ਸਿੰਘ ਹੋਰੀ ਨੇ ਸਾਰਿਆਂ ਨੇ ਜਿਨ੍ਹਾਂ ਨੇ ਬਹੁਤ ਵਿਰੋਧਤਾ ਕੀਤੀ ਆ ਜਿੰਨੀਆਂ ਸੰਤ ਸਮਾਜ ਆ ਸਾਰਿਆਂ ਨੇ ਜਿਹਦੇ ਵਿੱਚ ਬਾਬਾ ਸਰਜੋਤ 베ਦੀ ਆ ਬਾਬਾ ਸੇਵਾ ਸਿੰਘ ਹੋਰੀ ਕ੍ਰਾਮਪੁਰ ਖੇੜੇ ਵਾਲੇ ਨੇ ਉਹਨਾਂ ਸਾਰਿਆਂ ਨੇ ਬੜਾ ਗੁੱਸਾ ਪ੍ਰਗਟ ਕੀਤਾ ਕਿ ਤੁਸੀਂ ਇਹ ਬਹੁਤ ਗਲਤ ਤਰਤ ਪਾ ਲਈਆ ਤੇ ਕਾਲ ਤਖਤ ਜਿਹੜਾ ਸਾਡੇ ਵਾਸਤੇ ਸਭ ਤੋਂ ਮਹਾਨ ਹੈ ਇੱਕ ਤਾਂ ਪ੍ਰਮਾਤਮਾ ਹੈ ਪ੍ਰਮਾਤਮਾ ਤੋਂ ਥੱਲੇ ਅਸੀਂ ਸਮਝਦੇ ਹਾਂ ਕਿ ਜਿਹੜਾ ਤਖਤ ਗੁਰੂ ਹਰਗੋਬਿੰਦ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਨੇ ਭਾਈ ਗੁਰਦਾਸ ਜੀ ਨੇ ਸਾਂਝਿਆ ਸੀ ਉਹ ਪ੍ਰਮਾਤਮਾ ਤੋਂ ਥੱਲੇ ਉੱਥੋਂ ਜਿਹੜਾ ਹੁਕਮ ਆਉਂਦਾ ਉਹ ਖਾਸ ਤੌਰ ਤੇ ਸਿੱਖਾਂ ਵਾਸਤੇ ਅਲਾਈ ਹੁਕਮ ਆਉਂਦਾ ਤੇ ਅੱਜ ਤੱਕ ਕੋਈ ਬੰਦਾ ਵੀ ਜਿਹੜਾ ਅਕਾਲ ਤਖਤ ਨਾਲ ਕਿਸੇ ਨੇ ਮੱਥਾ ਨਹੀਂ ਲਾਇਆ ਜਿੰਨੇ ਜਿੰਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ ਉਹਦਾ ਨੁਕਸਾਨ ਉਹਨੇ ਖਟਿਆ ਕੱਖ ਨਹੀਂ ਗਾ ਤਸੀਂ ਸਮਝਦੇ ਹੋ ਜਿਵੇਂ ਬਾਦਲ ਪਰਿਵਾਰ ਨੂੰ ਅਕਾਲ ਤਖਤ ਨੇ ਅਕਾਲੀ ਦਲ ਨੇ ਇਹਨਾਂ ਕੋਈ ਦਿੱਤਾ ਕਿਉਂਕਿ ਅਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਹੋਈ ਸੀ ਜਿਨ੍ਹਾਂ ਨੂੰ ਇਹਨਾਂ ਕੋਈ ਦਿੱਤਾ ਪੰਜ ਵਾਰੀ ਮੁੱਖ ਮੰਤਰੀ ਰਹੇ ਆ ਕੋਈ ਇਹਨਾਂ ਦਾ ਰਿਸ਼ਤੇਦਾਰ ਘਣਪਰਾ ਹੋ ਜਾਨੀ ਰਹਿ ਗਿਆ ਤੇ ਕਿਸੇ ਵੀ ਪਾਰਟੀ ਸੀ ਉਹਨੂੰ ਅਕਾਲੀ ਦਲ ਦੀਆਂ ਕਿਟਾਂ ਵੀ ਮਿਲੀਆਂ ਵਜ਼ੀਰੀਆਂ ਵੀ ਮਿਲੀਆਂ ਐਮਪੀ ਵੀ ਮਿਲੇ ਤੇ ਇਹਨਾਂ ਨੂੰ ਚਾਹੀਦਾ ਸੀ ਵੀ ਅਕਾਲ ਤਖਤ ਦੇ ਹੁਕਮ ਦੇ ਸਾਹਮਣੇ ਸਿਰ ਚਕਾਉਂਦੇ ਅਰੇ ਨੇ ਕਾਲ ਤੱਕ ਤੇਰਾ ਮੱਥਾ ਲਾ ਲਿਆ ਇਸ ਕਰਕੇ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਇੱਕਜੁੱਟ ਹੋ ਗਈਆਂ ਉਹ ਇਕੱਠੀਆਂ ਹੋ ਕੇ ਉਹਨਾਂ ਨੇ ਅਨੰਦਪੁਰ ਸਾਹਿਬ ਮਤਾ ਪਾਇਆ ਸੀ 28 ਤਰੀਕ ਨੂੰ ਮਾਤਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾ ਵਾਲੇ ਜਿਹੜੇ ਆ ਉਹਨਾਂ ਨੇ ਉੱਥੇ ਪਹੁੰਚਣਾ ਉਹਨਾਂ ਨੇ ਕਿਹਾ ਵੀ ਵੱਤ ਵੱਤ 골ਡਨ ਗੇਟ ਤੇ ਜਨਤਾ ਇਕੱਠੀ ਹੋਵੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਾਂਗੇ ਤੇ ਮਤਾ ਪਾਓ ਪਹਿਲੇ ਜਥੇਦਾਰ ਬਹਾਲ ਕੀਤੇ ਜਾਣ ਦੁਜੀ ਜਥੇਦਾਰਾਂ ਦੀ ਜਿਹੜੀ ਨਿਯੁਕਤੀਆਂ ਰੱਦ ਕੀਤੀ ਜਾਵੇ ਉਸੇ ਸੰਬੰਧ ਚ ਅਸੀਂ ਘਰਤੀ ਦੇ ਸੰਬੰਧ ਚ ਪੰਜ ਮੈਂਬਰੀ ਸਾਰੇ ਪੰਜਾਬ ਚ ਜਾਰੀ ਆ ਅ ਕੱਲ ਮਲੇਰਕੋਟਲੇ ਸੀ ਅ ਅੱਜ ਮੇਰਾ ਖਿਆਲ ਜਲੰਧਰ ਤੇ ਸਾਡੇ ਜ਼ਿਲ੍ਹੇ ਦੀ ਵਾਰੀ 4 ਤਰੀਕ ਨੂੰ ਆਈ ਸੀ 4 ਤਰੀਕ ਨੂੰ ਅਸੀਂ ਕੋਰਸਨ ਤੋਂ ਹੋਇਆ ਜਿਹੜਾ ਪਿੰਡ ਦਾ ਗੁਰਦੁਆਰਾ ਸੜਕ ਦੇ ਉੱਪਰ ਆ ਉੱਥੇ ਅਸੀਂ ਇਕੱਠ ਕਰਨਾ ਵਾ ਕਿਉਂਕਿ ਅਸੀਂ ਜਿੰਨੇ ਹੋਰ ਵੀ ਕਾਰਨ ਗੁਰਦੁਆਰੇ ਅਸੀਂ ਪਰ ਅਸੀਂ ਕਿਸੇ ਕੰਟਰੋਵਰਸੀ ਚ ਨਹੀਂ ਪਣਾ ਚਾਹੁੰਦੇ ਅਸੀਂ ਉਸ ਪਿੰਡ ਦੇ ਗੁਰਦੁਆਰੇ ਚ ਇਕੱਠ ਕਰਨਾ ਉਹਦੇ ਵਾਸਤੇ ਮੈਂ ਅੱਜ ਫਕੇਕਾਰ ਕੂੜੀਆਂ ਦੇ ਮਰੀਦ ਕੇ ਹੱਲ ਪਿੰਡ ਦੇ ਵਿੱਚ ਸੰਗਤ ਨੂੰ ਬੇਨਤੀ ਕਰਨ ਲਈ ਹਾਜ਼ਰ ਹੋਇਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਲੋਕਾਂ ਚ ਬਹੁਤ ਭਾਰੀ ਉਤਸ਼ਾਹ ਹੈ ਲੋਕ ਅਕਾਲ ਤਖਤ ਵਾਸਤੇ ਸਾਰਾ ਕੁਝ ਸ਼ਡਿਊਲ ਤਿਆਰ ਹੈ ਲੋਕਾਂ ਚ ਉਤਸ਼ਾਹ ਭਰਤੀ ਕਰਨ ਦਾ ਵੀ ਹੈ ਤੇ ਲੋਕਾਂ ਦੇ ਇਹ ਵੀ ਉਤਸ਼ਾਹ ਕਿ ਅਕਾਲ ਤਖਤ ਦੀ ਮਾਨ ਮਰਜਾਦਾ ਜਿਹੜੀ ਆ ਉਹਦਾ ਇਹ ਸਤਿਕਾਰ ਮਾਨ ਕਰਨਾ ਜਿਹੜਾ ਹਰ ਗੁਰ ਸਿੱਖ ਦਾ ਫਰਜ਼ ਬਣਦਾ ਸੋ ਬਹੁਤ ਉਤਸ਼ਾਹ ਦੇਖਿਆ ਮੈਨੂੰ ਖੁਸ਼ੀ ਹੋਈ ਹੈ ਔਰ ਮੈਨੂੰ ਆਸ ਹੈ ਕਿ ਰਿਕਾਰਡ ਤੋੜ ਕੱਠ ਜਿਹੜਾ ਹੈ ਉਹ ਕੋਰਸਨ ਕੋਖਰਾਏ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਹੋਇਆ ਹੈ ਜੈ ਜੀ ਤੁਹਾਡੀ ਜ਼ਿਲ੍ਹੇ ਚ ਡਿਊਟੀ ਲੱਗੀ ਆ ਕਿ ਸੱਲਾ ਹਲਕਾ ਪਤੇ ਕਰਦੇ ਨਹੀਂ ਮੇਰੀ ਸਾਰੇ ਜ਼ਿਲ੍ਹੇ ਚ ਜੀ ਮੈਂ ਜ਼ਿਲ੍ਹੇ ਚ ਸਾਰੇ ਹਲਕਿਆਂ ਦੇ ਗਿਆਵਾਂ ਜਿੱਥੇ ਜਿੱਥੇ ਵੀ ਮੇਰੇ ਕੋਈ ਸੱਜਣ ਮਿੱਤਰ ਕਹਿੰਦਾ ਉੱਥੇ ਮੈਂ ਜਾ ਰ ਮੈਂ ਪੰਜਾਬ ਚ ਵੀ ਜਾਂਦਾ ਨਾ ਪਰਸੋਂ ਜਲੰਧਰ ਵੀ ਸੀਗਾ ਕੱਲ ਮੈਂ ਅ ਮਰਹਤੀ ਤੀ ਤਰੀਖ ਨੂੰ ਮਾਰੋਪੜ ਵੀ ਜਾਣਾ ਮੈਨੂੰ ਜਿੱਥੇ-ਜਿੱਥੇ ਵੀ ਪਾਰਟੀ ਹਕਮ ਲਾਉਂਦੀ ਆ ਅਸੀਂ ਤਾਂ ਸੇਵਕਾਂ ਪਾਰਟੀ ਦੇ ਅਸੀਂ ਤਾਂ ਕਹਿੰਦੇ ਆ ਵੀ ਸਾਡੇ ਹੁੰਦਾ ਕੌਮ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ ਸਾਨੂੰ ਕੁਝ ਮਿਲੇ ਜਾਂ ਨਾ ਮਿਲੇ ਅਸੀਂ ਕਿਸੇ ਅਹੁਦੇ ਵਾਸਤੇ ਕਿਸੇ ਚੌਧਰ ਵਾਸਤੇ ਨਹੀਂ ਤੁਰੇ ਫਿਰਦੇ ਅਸੀਂ ਤਾਂ ਗੁਰੂ ਘਰ ਦੀ ਮਾਨ ਮਰਯਾਦਾ ਨੂੰ ਕਾਇਮ ਰੱਖਣ ਵਾਸਤੇ ਜੇ ਅਕਾਲ ਤਖਤ ਦੀ ਮਾਨ ਮਰਯਾਦਾ ਕਾਇਮ ਰਹੂਗੀ ਤੇ ਸਿੱਖੀ ਚੜ੍ਹਦੀ ਕਲਾ 'ਚ ਰਹੂਗੀ ਸਿੱਖੀ ਦੇ ਸ਼੍ਰੀ ਕਾਕਰ ਸਾਹਿਬ ਦੇ ਜਿਹੜੇ ਜਿੰਦਾਰ ਗਿਆਨੀ ਰਹੀ ਸਿੰਘ ਨੂੰ ਟਾਇਗਾ ਸਰੋਨੀ ਅੰਦਰ ਕਮੇਟੀ ਨੂੰ ਇਸ ਦਾ ਬਰੋਧ ਵਿਦਰਮੇ ਨਿਛੇ ਦੇ ਸਾਥੀਆਂ ਵੱਲੋਂ ਕੀਤਾ ਗਿਆ ਜੀ ਉਹਨਾਂ ਦਾ ਦੇਖੋ ਉਹਨਾਂ ਨੇ ਵਿਰੋਧ ਤਾਂ ਜ਼ਰੂਰ ਕੀਤਾ ਵਾ ਪਰ ਉਹ ਖੁੱਲ ਕੇ ਜਿਸ ਤਰ੍ਹਾਂ ਉਹਨਾਂ ਨੂੰ ਹੋਣਾ ਚਾਹੀਦਾ ਸੀ ਉਹ ਨਹੀਂ ਹੁੰਦਾ ਕਿਉਂਕਿ ਉਹਨਾਂ ਦੇ ਪਰਿਵਾਰ ਦਾ ਮਸਲਾ ਰਿਸ਼ਤੇਦਾਰੀ ਦਾ ਮਸਲਾ ਕਈ ਮਜਬੂਰੀਆਂ ਉਹਨਾਂ ਦੀ ਹੋ ਸਕਦੀਆਂ ਮੈਂ ਸਮਝਦਾ ਜਿੰਨਾ ਉਹ ਬੋਲਿਆ ਉਹ ਵੀ ਠੀਕ ਹੀ ਹੈ ਤੇ ਧਾਮੀ ਸਾਹਿਬ ਫੇਰ ਵਾਪਸ ਆਏ ਦੇਖੋ ਧਾਮੀ ਸਾਹਿਬ ਨੂੰ ਸਾਨੂੰ ਤਾਂ ਸਮਝ ਨਹੀਂ ਆਈ ਵੀ ਧਾਮੀ ਸਾਹਿਬ ਨੇ ਅਕਾਲ ਤਖਤ ਦਾ ਜ਼ਹਿਦਾਰ ਉਹਨਾਂ ਦੇ ਘਰ ਗਿਆ ਸੀ ਉਹਨੂੰ ਤਾਂ ਪੰਥੀ ਸਮਝਿਆ ਬਾਬਲ ਸਾਹਿਬ ਗਏ ਸੀ ਉਹਨਾਂ ਦੇ ਘਰ ਤੇ ਉਹਨੇ ਮੈਨੂੰ ਇੱਕ ਪੰਥ ਦਾ ਮੈਨੂੰ ਹੁਕਮ ਹੋ ਗਿਆ ਮੈਨੂੰ ਜਿਹੜੇ ਜਾਵਦਾ ਜਤਰਾ ਕੋਈ ਪਤਾ ਨਹੀਂ ਅੰਡਰਸਟੈਂਡਿੰਗ ਨਾਲ ਪਹਿਲਾਂ ਉਹਨੇ ਕਿਹਾ ਹਣਾ ਵੀ ਮੈਂ ਛੱਡ ਦਿਨਾ ਵਾ ਸੱਤ ਮੈਂਬਰ ਦੀ ਕਮੇਟੀ ਵੀ ਤੇ ਸ਼੍ਰੋਮਣੀ ਕਮੇਟੀ ਵੀ ਤੇ ਤੁਸੀਂ ਫਿਰਕ ਤੁਹਾਡਾ ਰਿਸੇਵਾਰ ਆ ਉਹਦੇ ਕੋ ਜੋ ਕਰੋਨਾ ਕਰਾ ਲਓ ਉਹਦੇ ਕੋ ਜਥੇਦਾਰਾਂ ਨੂੰ ਕਢਾਤਾ ਵਾ ਤੇ ਹੁਣ ਕੰਮ ਵੇਲਾ ਹੋ ਗਿਆ ਹੁਣ ਉੱਥੇ ਜਾਵਾਂਗੇ ਪਤਾ ਨਹੀਂ ਹੁਣ ਕੀ ਇਹਦੇ ਵਿੱਚ ਕੀ ਗੱਲ ਆ ਪਰ ਤੁਹਾਡੇ ਵਰਗੇ ਬੰਦੇ ਤੋਂ ਮੈਨੂੰ ਇਹ ਆਸ ਨਹੀਂ ਸੀਗੀ ਤੁਹਾਡੇ ਚੰਗੇ ਲੋਕਾਂ ਜਿਹੜਾ ਜਾਂਦਾ ਸੀ ਉਹਨੂੰ ਜੇ ਕੋਈ ਇਹੋ ਜਿਹੇ ਮਨਚ ਗੱਲ ਹੋਊਗੀ ਤੇ ਜਿਤਮਣ ਆਪਣਾ ਘਟਾਇਆ ਜਾਂ ਲੋਕਾਂ ਦਾ ਕੀ ਘਟਣਾ ਜੇ ਤਾਂ ਸਪੱਸ਼ਟ ਹੋਊਗਾ ਜਥੇਦਾਰ ਸਪੱਸ਼ਟ ਬਹਾਲ ਕਰਨ ਤੇ ਜਿਹੜੇ ਨਵੇਂ ਜਥੇਦਾਰ ਆ ਉਹਨਾਂ ਦੀ ਛੁੱਟੀ ਕਰਨ ਤਾਂ ਫਿਰ ਤਾਂ ਲੋਕ ਸਮਝਣਗੇ ਵੀ ਚੱਲ ਇੱਥੇ ਕੋਈ ਹੈ ਗੈਰਤਾਨਕ ਸਿੱਖੀ ਦੇ ਨਾਲ ਉਹਦਾ ਮੋੜ ਨਹੀਂ ਕਿ ਲੋਕ ਸਮਝਣਗੇ ਵੀ ਇਹ ਦੀ ਅੰਡਰਸਟੈਂਡਿੰਗ ਨਾ ਇਹ ਤਾਂ 500 ਸਖਬੀਰ ਨੂੰ ਸਮਝੇ ਬੈਠਾ ਜਿਵੇਂ ਸਖਬੀਰ ਨੇ ਸਾਰਾ ਪੰਜਾਬ ਰਿਜੈਕਟ ਕਰ ਚੁੱਕਾ ਵਾ ਤੇ ਨਾ ਇਲੈਕਸ਼ਨਾਂ ਦੇ ਵਿੱਚ ਪਹਿਲੀ 15 ਸੀਟਾਂ ਜਿੱਤੀਆਂ ਦੂਜੀ ਤੇ 3 ਸੀਟੀਆਂ ਜਿੱਤੀਆਂ ਤੇ ਪਾਰਲੀਮੈਂਟ 'ਚ ਇੱਕ ਸੀਟ ਜਿੱਤਿਆ ਦਾਹਾਂ ਤੋਂ ਜਮਾਨਤਾ ਜਰਤ ਹੋਈ ਸੀ ਉਹਨੂੰ ਜੋ ਕੋਈ ਤਾਂ ਸਮਝਾਦਾ ਫਿਰ ਨਾ ਸਮਝਾ ਵੀ ਉਹਦੀ ਗਲਤੀ ਹੈ ਅਕਾਲੀ ਦਾ ਹੁਣ ਅਕਾਲ ਤਖਤ ਦਾ ਜਵਾਬ ਹੈ ਅਕਾਲੀ ਦਲ ਸੁਧਾਰ ਲੈ ਆ ਤੇ ਸਖਬੀਰ ਬਾਦਲ ਤੇ ਕੋਈ ਹੀ ਨੇਤਾ ਦਾ ਇਕੱਲਾ ਦਾ ਕੋਈ ਜਾਂ ਦੇਖੋ ਜੀ ਇਕਤਾ ਹੋ ਸਕਦੀ ਹੈ ਉਹ ਇਕੱਲਾ ਬੰਦਾ ਜਿਹਨੂੰ ਇੰਨਾ ਕੁਝ ਕੌਮ ਨਹੀਂ ਦਿੱਤਾਗਾ ਉਹ ਅੱਜ ਪਾਸੇ ਹੋ ਜਾਵੇ ਤੇ ਬਾਕੀ ਸਾਰੇ ਇਕੱਠੇ ਹੋ ਸਕਦੇ ਆ ਪਰ ਉਹਨਾਂ ਨਾਲ ਲੈ ਕੇ ਕਿਉਂਕਿ ਲੋਕ ਬਿਲਕੁਲ ਨਹੀਂ ਚੱਲਦੇ ਹਮਝਣ ਅਕਾਲੀ ਦਲ ਸੁਧਾਰ ਵੱਲ ਉਹ ਨਹੀਂ ਅਕਾਲੀ ਦਲ ਸਾਈਡ ਕਰ ਤੇ ਫੇਰ ਹੀ ਅਕਾਲੀ ਦਲ ਸੁਧਾਰਨਾ ਇੱਕ ਬੇਟਾ ਅਸੀਂ ਖਤਮ ਕਰਦੇ ਸੀ ਅਕਾਲੀ ਅਕਾਲ ਤਖਬੇ ਹੁਕਮ ਤੇ ਅਸੀਂ ਤੇ ਉਹਨੂੰ ਸਮਾਪਤ ਕਰ ਦੋਤਾ ਇਹ ਕਿ ਹੁਣ ਅਕਾਲ ਤਖਬੇ ਦੀ ਕਮੇਟੀ ਆ ਅਕਾਲ ਤਖਤ ਦੀ ਜਿਹੜੀ 5 ਨੰਬਰ ਦੀ ਦੋ ਤਿੰਨ ਨੇ ਅਸਤੀਫਾ ਦਵਾਤੇ ਸੀ ਉਹ 5 ਨੰਬਰ ਦੀ ਕਮੇਟੀ ਹੈ ਹੁਣ ਉਹਦਾ ਅਕਾਲ ਤਖਤ ਵਰਸਿਸ ਸੁਖਬੀਰ ਆ ਸੁਖਦਾਰ ਲਾਹ ਨਹੀਂ ਆਉਣੀ ਹਾਂ ਅਕਾਲ ਤਖਤ ਹੈ ਠੀਕ ਹੈ ਉਹ ਕਰਵਾ ਪਰ ਜੀ ਖਾਲਸਾ ਵਾਰ ਜੀ ਫਤਿਹ ਤੇਰਾਨਾ ਭੀਰ ਸਿੰਘ ਪਿੰਡ ਵੀਰਾ ਅਸੀਂ ਜਿਹਦਰ ਸਾਹਿਬ ਦੇ ਇੱਥੇ ਆਏ ਮਹੇਰ ਸਾਹਿਬ ਨਾਲ ਛੋਟੇ ਬੋਸ ਸਾਹਿਬ ਆਏ ਹੀ ਅਸੀਂ ਇਹਨਾਂ ਦੇ ਨਾਲ ਆ ਹਰ ਨੂੰ ਮਾ ਆ ਕੇ ਦਿਲ ਚਾਰ ਤਿੰਨ ਫੇਰ ਉੱਥੇ ਆਵਾਂ ਜਿੱਥੇ ਨਾ ਦੱਸਿਆ ਇਹਨੇ ਨਾਲ ਆ ਤੇ ਜਿਹੜੀ ਹੁਣ ਪ੍ਰਤੀਸ਼ਠਾ ਧਰਤੀ ਮੈਮ ਸ਼ੁਰੂ ਹੋਣ ਲੱਗੀ ਆ ਹਾਂਜੀ ਉਸ ਤਰ੍ਹਾਂ ਕਿਤਰਾ ਦਾ ਤੁਹਾਡੇ ਵੱਲ ਸਹਿਯੋਗ ਹੋਗਾ ਸਹੀ ਇਹਨੇ ਨਾਲ ਨਾਲ ਜਿੱਤਰਾ ਵੀ ਆਖਣਗੇ ਇਹਨੇ ਨਾਲ ਨਾਲ ਇਹ ਬਿਲਕੁਲ ਜਾਣੇ ਰਣ ਵਾਲੀ ਧੰਨਵਾਦ ਆ ਧੰਨਵਾਦ ਇਹਨਾਂ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕੋਈ ਨਹੀਂ ਹਾਂਜੀ ਅੱਜ ਸਰਦਾਰ ਸੁਖਿਆ ਸਿੰਘ ਜੀ ਛੋਟੇਪੜ ਤੇ ਸਾਡੀ ਬੇਨਤੀ ਤੇ ਪਿੰਡ ਮਰੀਦ ਕੇ ਪਹੁੰਚੇ ਨੇ 10 ਦੇ ਗ੍ਰਾਵੇਖੇ ਔਰ ਇਲਾਕੇ ਦੀਆਂ ਸੰਗਤਾਂ ਨੇ ਪੂਰਾ ਸਹਿਯੋਗ ਦਿੱਤਾ ਹੈ 4 ਅਪ੍ਰੈਲ ਦਾ ਜੋ ਪ੍ਰੋਗਰਾਮ ਹੈ ਲੈ ਕੇ ਆਏ ਨੇ ਉਹਦੇ ਵਾਸਤੇ ਵੱਤੋਂ ਵੱਡਾ ਉਤਸ਼ਾਹ ਹੈ ਅਕਾਲੀ ਦਵ ਦੀ ਭਰਤੀ ਵਾਸਤੇ ਸੰਗਤਾਂ ਵਿੱਚ ਬੜਾ ਉਤਸ਼ਾਹ ਹੈ ਤੇ ਸਾਸੀਂ ਪੂਰੀ ਉਮੀਦ ਕਰਦੇ ਆਂ ਕਿ ਜਿਸ ਵਾਰ ਸੱਚਾ ਸੰਗਠਨ ਛੋਟੇਪੁਰ ਹੋਂਨਾ ਦੀ ਅਗਵਾਈ ਦੇ ਵਿੱਚ ਇਲਾਕੇ ਵਿੱਚ ਵੱਤੋਂ ਵੱਧ ਭਰਤੀ ਵੀ ਕਰਾਂਗੇ ਔਰ 4 ਤਰੀਕ ਦੀ ਮੀਟਿੰਗ ਦੇ ਵਿੱਚ ਵੱਤੋਂ ਵੱਧ ਯੋਗਦਾਨ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ